ਜੀ।
ਆ ਜਿਹੜੀਆਂ ਗੱਲਾਂ ਤੁਸੀਂ ਕਰਦੇ ਆ ਨਾ ਕਮਿਊਨਿਜ਼ਮ ਦੀਆਂ ਜਾਂ ਧਰਮ ਦੀਆਂ, ਜਿਹੜੀਆਂ ਸਟੇਟਮੈਂਟਾਂ ਦੇ ਰਹੇ, ਇਹ ਗੱਲਾਂ ਪ੍ਰੈਕਟੀਕਲ ਨਹੀਂ ਹੈਗੀਆਂ।
ਜੀ ਜੀ ਜੀ।
ਜਿਨ੍ਹਾਂ ਬੰਦਿਆਂ ਨੇ ਜੇ ਕਿਤੇ ਨਾ ਮਾਰਕਸ ਨੂੰ ਤੁਸੀਂ ਧਿਆਨ ਨਾਲ ਪੜ੍ਹੋ,
ਜੀ।
ਉਹ ਗੱਲ ਬਹੁਤ ਪਰੇ ਦੀ ਗੱਲ ਆ। ਉਹ ਸਾਡੇ ਬੰਦਿਆਂ ਨੇ ਜ਼ਿੰਮੇਵਾਰੀਆਂ ਤੋਂ ਬਚਣ ਲਈ ਇੱਕ ਬੰਦੇ ਨੂੰ ਦਾੜ੍ਹੀ ਕੇਸ ਰੱਖਣਾ ਕਜਾ ਲੱਗਦਾ ਆ,
ਜੀ, ਸਹੀ ਗੱਲ ਜੀ। ਜੀ। ਜੀ, ਸਹੀ ਗੱਲ ਹੈ ਜੀ।
ਉਹ ਸਾਰੇ ਕੁਝ ਤੋਂ ਬਚਣ ਲਈ ਉਹ ਕਹਿੰਦਾ ਨਾ ਜੀ ਮੈਂ ਨਹੀਂ ਧਰਮਾਂ 'ਚ ਬਲੀਵ ਰੱਖਦਾ। ਮਤਲਬ ਧਰਮ 'ਚ ਬਲੀਵ ਨਹੀਂ ਰੱਖਦਾ। ਤੁਸੀਂ ਇੱਕ ਜਵਾਬ ਦਿਓ, ਜਿੱਦਣ ਵਿਆਹ ਹੋਇਆ ਤੁਹਾਡਾ
ਜੀ।
ਕਿੱਦਾਂ ਕਿੱਦਾਂ ਕੀ ਸੋਚਿਆ, ਕਿੱਥੇ ਕਰਨਾ ਵਿਆਹ?
ਹਾਲੇ ਤੱਕ ਸੋਚਿਆ ਨਹੀਂ, ਕਰਨਾ ਹੈ ਬਟ ਹਾਲੇ ਤੱਕ ਸੋਚਿਆ ਨਹੀਂ ਜੀ।
ਨਹੀਂ ਮਤਲਬ ਕਿੱਥੇ ਕਰੂੰ, ਚਲੋ ਮੰਨ ਲਓ ਕਰੂੰਗੇ ਕਿੱਥੇ ਤੁਸੀਂ? ਜ਼ਿੰਦਗੀ ਦਾ ਇੰਪੋਰਟੈਂਟ ਪਾਰਟ ਆ, ਉੱਦਾਂ ਹੀ ਛੱਡ ਕੇ ਜੇ ਫਿਰਦੇ ਫਿਰ ਤਾਂ ਵੈਸੇ ਹੀ ਜੀਣਾ ਤੁਹਾਡਾ ਕੋਈ ਜੀਣਾ ਨਹੀਂ।
ਜੀ। ਹਾਂ, ਬਿਲਕੁਲ ਸਹੀ ਗੱਲ ਜੀ।
ਕਿੱਥੇ ਕਿੱਥੇ ਕਰੂੰਗੇ ਵਿਆਹ ਤੁਸੀਂ?
ਇਹ ਤਾਂ ਭਾਜੀ ਵੇਲਾ ਦੱਸੂਗਾ, ਹਾਲੇ ਤੱਕ ਤਾਂ ਖੈਰ ਸੋਚਿਆ ਨਹੀਂ।
ਨਹੀਂ ਮਤਲਬ ਆ ਪਤਾ ਕੀ ਆ, ਜ਼ਿੰਦਗੀ 'ਚ ਪਲਾਨ ਹੀ ਨਹੀਂ ਸਾਡੀ ਕੋਈ, ਅਸੀਂ ਗੱਲਾਂ ਵੱਡੀਆਂ ਕਰਦੇ ਹਾਂ, ਜਿਹੜੀਆਂ ਗੱਲਾਂ ਪ੍ਰੈਕਟੀਕਲ ਨਹੀਂ।
ਜੀ।
ਸੋਚੋ, ਕਾਪੀ ਪੈਨ ਲੈ ਕੇ ਪਲਾਨ ਕਰੋ
ਜੀ।
ਵੀ ਮੈਂ ਵਿਆਹ ਕਿੱਥੇ ਕਰੂੰਗਾ, ਕਿਹੜੇ ਪਾਰਕ 'ਚ, ਉਹ ਸਮਾਜ ਉਹਨੂੰ ਸਰਟੀਫਾਈ ਕਿੱਦਾਂ ਕਰੂਗਾ,
ਜੀ, ਬਿਲਕੁਲ ਸਹੀ ਗੱਲ ਜੀ, ਬਿਲਕੁਲ ਸਹੀ ਗੱਲ।
ਕੁੜੀ ਕਿੱਥੋਂ ਲੈ ਕੇ ਆਉਣੀ ਆ, ਰਿਸ਼ਤੇਦਾਰ ਕੌਣ ਹੋਣੇ ਆ।
ਜੀ ਜੀ ਜੀ, ਬਿਲਕੁਲ ਸਹੀ ਗੱਲ ਜੀ।
ਜੇ ਤੁਸੀਂ ਕਹੋਗੇ ਵੀ ਨਾ ਮੈਂ ਮੰਦਰ ਜਾਣਾ, ਨਾ ਗੁਰਦੁਆਰੇ ਜਾਣਾ, ਨਾ ਗ੍ਰੰਥੀ, ਨਾ ਕਾਜੀ, ਨਾ ਪੁਜਾਰੀ, ਕੋਈ ਨਹੀਂ ਬੁਲਾਉਣਾ, ਵੀ ਅਸੀਂ ਸਿਰਫ ਇੱਦਾਂ ਕਾਨੂੰਨੀ ਤੌਰ ਤੇ, ਕੀ ਸਮਾਜ ਉਹਨੂੰ ਪ੍ਰਵਾਨਗੀ ਦੇ ਦੇਊਗਾ ਤੁਹਾਡਾ?
ਜੀ।
ਕੀ ਲੜਕੀ ਤਿਆਰ ਹੋ ਜਾਊਗੀ?
ਹਾਂ, ਨਹੀਂ ਬਿਲਕੁਲ ਨਹੀਂ। ਹਾਂ। ਹਾਂ, ਨਹੀਂ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਅੱਛਾ ਮੈਂ ਨਾ ਮਤਲਬ ਮੈਂ
ਘਰ ਦੇ ਕਰ ਜਿਹੜੇ ਜਿਹੜੇ ਗੱਲਾਂ ਕਰਦੇ ਵੀ ਨਾ ਇਹਦੀਆਂ ਉਹਨਾਂ ਨੇ, ਹਾਲਾਂਕਿ ਪੰਗਾ ਪੰਜਾਬ ਦੇ ਵਿੱਚ, ਘੱਟੋ ਘੱਟ ਪੰਜਾਬ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਕਮਿਊਨਿਜ਼ਮ ਦੀ ਗੱਲ ਕਰਨੇ ਵਾਲਾ ਕਹਿੰਦਾ ਨਾ, ਜਿਹੜਾ ਕਾਮਰੇਡ ਕਹਿ ਰਿਹਾ ਆ,
ਜੀ।
ਜੇ ਉਹ ਇਮਾਨਦਾਰੀ ਨਾਲ ਮਾਰਕਸ ਨੂੰ ਮੰਨਦਾ ਹੁੰਦਾ
ਜੀ।
ਤੇ ਉਹਨੂੰ ਗੁਰੂ ਨਾਨਕ ਤੋਂ ਭੱਜਣ ਦੀ ਲੋੜ ਨਹੀਂ ਸੀ, ਉਹਨੂੰ ਗੁਰੂ ਗ੍ਰੰਥ ਸਾਹਿਬ ਤੋਂ ਭੱਜਣ ਦੀ ਲੋੜ ਨਹੀਂ ਸੀ,
ਬਿਲਕੁਲ। ਬਿਲਕੁਲ ਸਹੀ ਗੱਲ ਜੀ। ਬਿਲਕੁਲ ਸਹੀ ਗੱਲ ਹੈ।
ਉਹਨੂੰ ਗੁਰੂ ਨਾਨਕ ਦੇ ਨਾਂ ਤੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਹੋ ਰਹੇ ਪਖੰਡ ਦਾ ਵਿਰੋਧ ਕਰਨ ਦੀ ਲੋੜ ਸੀ।
ਬਿਲਕੁਲ ਸਹੀ ਗੱਲ ਜੀ।
ਹੁਣ ਕੰਮ ਤਾਂ ਸਾਰੇ ਉੱਥੇ ਹੀ ਕਰਦੇ ਆ।
ਬਿਲਕੁਲ ਸਹੀ ਗੱਲ ਜੀ।
ਹੁਣ ਮਾਮੇ ਮਾਸੀ ਦਾ ਕਿਸੇ ਦਾ ਵਿਆਹ ਹੁੰਦਾ, ਫਿਰ ਉਸੇ ਗੁਰਦੁਆਰੇ ਜਾ ਕੇ ਥਾਲੀ ਦੇ ਵਿੱਚ 40-50 ਡਾਲਰ ਦਾ ਖਾ ਕੇ ਵੀ ਆ ਜਾਂਦੇ ਆ।
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਉਹਨਾਂ ਥਾਵਾਂ ਤੇ ਹੀ ਸਾਰਾ ਕੁਝ ਉੱਥੇ, ਤੇ ਉੱਦਾਂ ਕਹੀ ਜਾਂਦੇ ਨਹੀਂ ਅਸੀਂ ਨਹੀਂ ਜੀ, ਅਸੀਂ ਇਹਨਾਂ ਤੋਂ ਬਾਹਰ ਆ।
ਬਿਲਕੁਲ ਸਹੀ।
ਮਤਲਬ ਜ਼ਿੰਮੇਵਾਰੀ ਤੋਂ ਭੱਜਣਾ ਆ, ਜਾ ਕੇ ਉੱਥੇ ਕੰਮ ਨਾ ਕਰਨਾ ਪੈ ਜਾਏ ਉਸ ਵੇਲੇ ਕਹਿਣਾ ਨਹੀਂ ਨਹੀਂ ਅਸੀਂ ਨਹੀਂ ਮੰਨਦੇ।
ਜੀ ਜੀ, ਸਹੀ ਗੱਲ ਹੈ ਤੁਹਾਡੀ, ਬਿਲਕੁਲ ਸਹੀ ਗੱਲ।
ਪਰ ਬਾਕੀ ਸਾਰਾ ਕੁਝ ਜਿਹੜਾ ਆ ਉੱਥੇ ਦਾ ਉੱਥੇ ਹੀ ਆ। ਹੁਣ ਜੇ ਸਮਾਜ ਨੂੰ ਸੋਹਣਾ ਬਣਾਉਣਾ ਚਾਹੁੰਦੇ ਆ, ਜਿਹੜਾ ਨਾ ਮਨੁੱਖ ਆ
ਜੀ ਜੀ ਜੀ, ਬਿਲਕੁਲ ਸਹੀ ਗੱਲ। ਜੀ।
ਉਹ ਕੱਲਾ, ਤੁਸੀਂ ਗੱਲ ਕਰਦੇ ਆ, ਤੁਸੀਂ ਠੀਕ ਆ, ਤੁਸੀਂ ਕਹੋਗੇ ਵੀ ਮੈਂ ਧਰਮ ਨੂੰ ਨਹੀਂ ਮੰਨਦਾ, ਮਤਲਬ ਧਰਮ ਦੰਗੇ ਕਰਾਉਂਦਾ ਆ। ਤੁਸੀਂ ਕਦੇ ਸੋਚ ਕੇ ਦੇਖਿਓ ਕਮਿਊਨਿਜ਼ਮ ਦੇ ਨਾਂ ਤੇ ਕਿੰਨੇ ਮੁਲਕਾਂ 'ਚ ਦੰਗੇ ਹੋਏ ਆ।
ਨਹੀਂ, ਬਿਲਕੁਲ ਸਹੀ ਗੱਲ ਹੈ। ਬਹੁਤ ਬਹੁਤ ਵੇਖੋ, ਕੋਈ ਵੀ ਜਿੱਦਾਂ ਕੋਈ ਵੀ ਕਮਿਊਨਿਟੀ ਆ, ਹਰ ਕਮਿਊਨਿਟੀ ਦੇ ਵਿੱਚ ਚੰਗੇ ਮਾੜੇ ਫੈਕਟ ਹੈਗੇ ਆ। ਇਹ ਆਪਾਂ ਇਸ ਚੀਜ਼ ਨੂੰ ਡਿਨਾਈ ਨਹੀਂ ਕਰਦੇ ਵੀ ਇਹਨਾਂ ਨੇ ਕਿਤੇ ਨਹੀਂ ਹੋਇਆ ਹੁਣ, ਚਾਈਨਾ ਦੇ ਵਿੱਚ, ਰਸ਼ੀਆ ਦੇ ਵਿੱਚ ਹੁਣ ਵੀ ਹੋ ਰਿਹਾ। ਉਹ ਤਾਂ ਫੈਕਟ ਹੀ ਆ ਜੀ। ਬਿਲਕੁਲ ਠੀਕ ਗੱਲ ਹੈ ਤੁਹਾਡੀ।
ਇਸ ਕਰਕੇ ਉਹ ਚੀਜ਼ ਨੂੰ ਜੋ ਵੀ ਅਸੀਂ ਜੋ ਕਹਿੰਦੇ ਆ ਜਾਣੀ ਅਸੀਂ, ਠੀਕ ਹੈ, ਕਈ ਵਾਰੀ ਅਸੀਂ ਸੁਣੀਆਂ ਗੱਲਾਂ ਹੁੰਦੀਆਂ ਆ, ਉਹਨੂੰ ਪ੍ਰੈਕਟੀਕਲੀ ਨਹੀਂ ਜਾਣੀ।
ਜੀ।
ਤੁਸੀਂ ਵੀ ਜਿਹੜੀ ਸਟੇਟਮੈਂਟ ਦਿੰਦੇ ਆ ਪਈ ਉਹਨੂੰ ਪ੍ਰੈਕਟੀਕਲੀ ਸੋਚਿਆ ਕਰੋ ਵੀ ਤੁਸੀਂ ਵਿਆਹ ਕਿੱਥੇ ਕਰਾਉਣਾ, ਫਿਰ ਬੱਚੇ, ਜੇ ਤੁਹਾਡੇ ਬੱਚੇ ਮੰਨ ਲਓ ਵਾਈਫ ਆ ਗਏ, ਤੁਹਾਡੇ ਬੱਚੇ ਹੋ ਗਏ ਦੋ,
ਜੀ ਜੀ।
ਬੱਚੇ ਜਾਣ ਲੱਗੇ, ਬੱਚਿਆਂ ਨੇ ਕਿਸੇ ਹਿੰਦੂ ਦੀ ਕੁੜੀ ਪਸੰਦ ਕਰ ਲਈ।
ਜੀ, ਸਹੀ ਗੱਲ ਜੀ।
ਇਹ ਆਪਣੀ ਆਪਣੀ ਪਲਾਨ ਬਣਾਓ, ਆਪਣਾ ਇੱਕ ਲਾਈਫ ਸਟਾਈਲ ਘੜੋ, ਇੱਕ ਆਈਡੀਓਲੋਜੀ ਘੜੋ ਆਪਣੀ, ਉਹਦੇ ਮੁਤਾਬਕ ਫਿਰ ਸਟੇਟਮੈਂਟਾਂ ਦੇਣੀਆਂ ਸ਼ੁਰੂ ਕਰੋ।
ਜੀ। ਬਿਲਕੁਲ ਸਹੀ ਗੱਲ ਜੀ, ਬਿਲਕੁਲ ਸਹੀ ਗੱਲ।
ਠੀਕ ਹੈ, ਜਦੋਂ ਅਸੀਂ ਗੁਰੂ ਸਾਹਿਬ ਦੀ ਗੱਲ ਕਰਦੇ ਹਾਂ, ਉਹਨੇ ਜਿਹੜੀਆਂ ਗੱਲਾਂ ਸੋਚੀਆਂ, ਜਿਹੜੀਆਂ ਕਹੀਆਂ, ਉਹਨਾਂ ਦੀ ਖਾਤਰ ਤਵੀ ਤੇ ਬਹਿ ਗਏ ਉਹ
ਜੀ। ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਵੀ ਐਦਾਂ ਐਦਾਂ ਆ। ਜੇ ਅਸੀਂ ਜਿਹੜਾ ਜੇ ਮਾਰਕਸ ਨੂੰ ਵੀ ਪੜ੍ਹਦੇ ਆ ਤੁਸੀਂ ਧਿਆਨ ਨਾਲ ਜਿਹੜੀਆਂ ਗੱਲ, ਕਿਉਂਕਿ ਉਹ ਬੰਦਾ ਉਸ ਵੇਲੇ ਦਾ ਸਿਰੇ ਦਾ ਫਿਲਾਸਫਰ ਸੀ।
ਜੀ। ਜੀ।
ਉਹਨੇ ਸਮਾਜ ਨੂੰ ਇੱਕ, ਜਦੋਂ ਪਦਾਰਥਵਾਦ ਦੀ ਗੱਲ ਆਈ ਆ, ਸਾਮਰਾਜਵਾਦ ਦੀ ਗੱਲ ਆਈ ਆ, ਸਾਰੇ ਕੁਛ ਦੇ ਵਿੱਚੋਂ ਉਹਨੇ ਇੱਕ ਨਵੀਂ ਆਈਡੀਓਲੋਜੀ ਦਿੱਤੀ ਆ। ਉਹਨੂੰ ਲੱਗਿਆ ਉਸ ਵੇਲੇ ਵੀ ਸ਼ਾਇਦ ਜੇ ਐਦਾਂ ਕਰੀਏ ਬੰਦੇ ਦੇ ਹੱਥ ਤਾਕਤ ਆ ਜਾਏ ਆਪ ਵੀ ਰੱਬ ਦੇ ਨਾਂ ਦੇ ਉੱਤੇ, ਰਾਜੇ ਦੇ ਨਾਂ ਦੇ ਉੱਤੇ, ਠੀਕ ਹੈ, ਪੁਜਾਰੀ ਦੇ ਨਾਂ ਦੇ, ਦੇਵਤਿਆਂ ਦੇ ਨਾਂ ਦੇ ਲੋਕਾਂ ਨੂੰ ਲੁੱਟੀ ਜਾਂਦੇ ਆ।
ਬਿਲਕੁਲ ਸਹੀ ਗੱਲ। ਜੀ। ਜੀ। ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਠੀਕ ਹੈ, ਮੈਂ ਬਹੁਤਾ ਨਹੀਂ ਪੜ੍ਹਿਆ ਉਹਨੂੰ ਇੱਦਾਂ, ਪਰ ਇੱਦਾਂ ਨਹੀਂ ਉਹ ਮਾਮੂਲੀ ਬੰਦਾ ਨਹੀਂ ਹੋ ਸਕਦਾ। ਪਰ ਜਦੋਂ ਕੋਈ ਬੰਦਾ ਆ ਕੇ ਗੱਲ ਕਰਦਾ ਆ ਪੰਜਾਬ ਦੇ ਵਿੱਚ, ਜਦੋਂ ਕੋਈ ਬੰਦਾ ਗੱਲ ਕਰਦਾ ਨਾ ਵੀ ਜਾਣੀ ਮੈਜੋਰਟੀ ਦੇ ਵਿੱਚ ਮੈਂ ਛੋਟੀਆਂ ਜਾਤਾਂ ਦੇ ਇਨਫੀਰੀਅਰਿਟੀ ਕੰਪਲੈਕਸ ਨੂੰ ਲੈ ਕੇ ਜਿਹੜੇ ਬੰਦੇ ਆ, ਇੱਕ ਬਦਲੇ ਦੀ ਭਾਵਨਾ ਦੇ ਵਿੱਚੋਂ, ਜਾਣੀ ਪੰਜਾਬ ਦੇ ਵਿੱਚ ਜਿਹੜਾ ਕਾਮਰੇਡ ਕਮਿਊਨਿਸਟ ਆ ਬੰਦਾ, ਮੇਰਾ ਪਤਾ ਨਹੀਂ ਕਿਉਂ ਬਾਰ-ਬਾਰ ਮੈਨੂੰ ਲੱਗੀ ਜਾਂਦਾ ਵੀ ਸਾਰੀ ਦੀ ਸਾਰੀ ਨਹਿਰੂ ਗਾਂਧੀ ਕਾਂਗਰਸ ਦੀ ਦੇਣ ਆ
ਜੀ। ਹੂੰ ਹੂੰ। ਜੀ। ਹੂੰ।
Punjab ਦੇ ਵਿੱਚ।
ਜੀ।
Punjab ਦੀ ਤਾਕਤ ਕਿਉਂਕਿ ਸਰਹੱਦੀ ਸੂਬਾ ਸੀ।
ਜੀ।
ਹੁਣ ਉਸ ਵੇਲੇ ਵੀ ਜਦੋਂ ਅੰਗਰੇਜ਼ਾਂ ਨਾਲ ਲੜਾਈ ਹੋ ਰਹੀ ਆ, ਅਸੀਂ ਤਾਂ ਹੁੱਬ ਕੇ ਕਹਿ ਰਹੇ ਹਾਂ ਵੀ 100 ਦੇ ਵਿੱਚੋਂ 93 ਫਾਂਸੀਆਂ ਜਿਹੜੀਆਂ ਆ ਜਾਂ ਮੌਤਾਂ ਆ ਸਿੱਖਾਂ ਦੀਆਂ ਹੋਈਆਂ।
ਸਿੱਖਾਂ ਦੀਆਂ, ਸਿੱਖਾਂ ਪੰਜਾਬੀਆਂ ਦੀਆਂ, ਸਿੱਖਾਂ ਦੀਆਂ।
ਅਸੀਂ ਇਹਦਾ ਕ੍ਰੈਡਿਟ ਲੈਣ ਲਈ ਕਹਿ ਰਹੇ ਹਾਂ।
ਜੀ।
ਪਰ ਜਿਹੜੇ ਬੰਦੇ, ਜਿਹੜੇ ਲੀਡਰ ਆ ਨਾ, ਜਦੋਂ ਕੋਈ ਲੀਡਰ ਕਿਸੇ ਕੰਮ ਕਰਨ ਲਈ ਤੁਰਦਾ,
ਜੀ।
ਜੇ ਮੰਨ ਲਓ ਤੁਸੀਂ ਪਿੰਡ 'ਚ ਰਹਿੰਦੇ ਕਿ ਸ਼ਹਿਰ 'ਚ?
ਮੈਂ ਵੈਸੇ ਪਿੰਡ 'ਚ ਰਹਿੰਦਾ, ਇੱਥੇ ਸ਼ਹਿਰ 'ਚ ਰਹਿੰਦਾ।
ਹਾਂ, ਆਪਣੇ ਜਿਹੜੇ ਪਿੰਡ 'ਚੋਂ ਆ ਤੁਸੀਂ
ਜੀ।
ਪਿੰਡ ਦੇ ਵਿੱਚ ਵੋਟਾਂ ਪੈਣ, ਇੱਕ ਬੰਦਾ ਸਰਪੰਚ ਬਣ ਗਿਆ ਮੰਨ ਲਓ
ਜੀ।
ਵਿਰੋਧੀਆਂ ਨੂੰ ਹਰਾ ਕੇ ਉਹ ਵਧੀਆ ਚੁਣਿਆ ਗਿਆ।
ਜੀ।
ਹੁਣ ਪਿੰਡ ਦੇ ਵਿੱਚ ਪੈ ਗਈ ਬਿਪਤਾ ਕੋਈ,
ਹਾਂਜੀ।
ਮੰਨ ਲਓ ਕੋਈ ਚੋਰ ਆ ਗਏ ਬਾਹਰੋਂ, ਕੋਈ ਬੰਦਾ ਲੁੱਟਣੇ ਵਾਲਾ ਆ ਗਿਆ, ਜਾਂ ਪਿੰਡ ਦੇ ਕਿਸੇ ਬੰਦੇ ਨੇ ਬਾਹਰੋਂ 20-10 ਬੰਦੇ ਲਿਆ ਕੇ ਬੰਦੂਕਾਂ ਵਾਲੇ ਘਰੇ ਬਿਠਾ ਕੇ ਪਿੰਡ ਵਾਲਿਆਂ ਨੂੰ ਡਰਾਉਣ ਲੱਗ ਪਿਆ।
ਜੀ। ਜੀ।
ਪਿੰਡ ਦੇ ਲੋਕ ਇਕੱਠੇ ਹੋ ਕੇ ਸਰਪੰਚ ਕੋਲ ਗਏ, ਲੀਡਰ ਕੋਲ ਗਏ ਵੀ ਭਾਈ ਤੂੰ ਆਗੂ ਆ, ਤੂੰ ਕਰ ਮੋਹਰੇ ਹੋ ਕੇ ਪੁਲਿਸ ਕੋਲ ਜਾ, ਚੱਲ ਅਸੀਂ ਨਾਲ ਤੁਰਦੇ, ਰੋਕ।
ਜੀ।
ਹੁਣ ਜਦੋਂ ਪਿੰਡ ਦੇ ਲੋਕ 150 ਬੰਦਾ ਇਕੱਠਾ ਹੋ ਕੇ ਸਰਪੰਚ ਨੂੰ ਨਾਲ ਲੈ ਕੇ ਚੱਲਾ,
ਜੀ।
ਉਹਦੇ ਵਿੱਚੋਂ ਜਾਣੀ ਕੁਝ ਬੰਦੇ ਉਹ ਸਰਪੰਚ ਦੇ ਆਪਣੀ ਪਾਰਟੀ ਦੇ ਆ, ਕੁਝ 5-7 ਬੰਦੇ ਵਿਰੋਧੀ ਪਾਰਟੀ ਦੇ ਆ,
ਜੀ। ਜੀ।
ਕੁਝ ਆਮ ਲੋਕ ਆ ਪਿੰਡ ਦੇ।
ਜੀ।
ਉਹ ਇਕੱਠੇ ਹੋ ਕੇ ਗਏ, ਹੁਣ ਜਾ ਕੇ ਉਹਨਾਂ ਨੂੰ ਫੜਨਾ ਮੋਹਰੇ ਜਿਹੜੇ ਬੰਦੇ ਗੁੰਡੇ ਡਾਕੂ ਆ।
ਜੀ ਭਾਜੀ।
ਤੁਸੀਂ ਸੋਚ ਕੇ ਦੇਖੋ, ਉੱਥੇ ਗਿਆ ਤੇ ਜਿਹੜੇ ਉਹਦੀ ਵਿਰੋਧੀ ਪਾਰਟੀ ਦੇ 5-6 ਬੰਦੇ ਆ,
ਜੀ।
ਜੇ ਉਹ ਸਾਰੇ ਛਾਲਾਂ ਮਾਰ ਕੇ ਮੋਹਰੇ ਮਰਨੇ ਨੂੰ ਤਿਆਰ ਹੋ ਜਾਣ,
ਜੀ।
ਮਤਲਬ ਆਪ ਨਾ ਉਹ ਸੱਟਾਂ ਦੀ ਪਰਵਾਹ ਕਰਨ, ਦੂਜੇ ਨੂੰ ਕਬਜ਼ੇ 'ਚ ਵੀ ਛੇਤੀ ਕਰ ਲੈਣ,
ਹੂੰ ਹੂੰ। ਜੀ ਭਾਜੀ।
ਸੋਚ ਕੇ ਦੇਖੋ ਸਰਪੰਚ ਤੇ ਕੀ ਗੁਜ਼ਰੂਗੀ।
ਬਿਲਕੁਲ ਸਹੀ ਗੱਲ ਹੈ।
ਉਹਨੂੰ ਇੱਕਦਮ, ਇੱਕ ਲੀਡਰ ਨੂੰ ਇੱਕਦਮ ਸੁਨੇਹਾ ਮਿਲਣਾ ਵੀ ਇਹ ਜਿਹੜੇ ਬੰਦਿਆਂ ਨੇ ਹੁਣ ਵਿਪਤਾ ਪਈ ਤੇ ਮੋਹਰੇ ਸਾਰਾ ਕੁਝ ਕੰਟਰੋਲ ਕਰ ਲਿਆ, ਸਾਂਭ ਲਿਆ, ਕਿਤੇ ਇਦਾਂ ਨਾ ਹੋਵੇ ਅਗਲੀ ਇਲੈਕਸ਼ਨ ਤਾਈਂ ਲੋਕ ਇਹ ਕਹਿਣ ਵੀ ਇਹੀ ਸਰਪੰਚ ਬਣਨ ਦੇ ਯੋਗ ਆ,
ਜੀ। ਜੀ। ਬਿਲਕੁਲ।
ਆ ਤਾਂ ਡਰਪੋਕ ਆ ਬੰਦਾ।
ਬਿਲਕੁਲ ਸਹੀ ਗੱਲ ਹੈ।
ਹੁਣ ਇਹੀ ਡਰ ਉਦੋਂ ਨਹਿਰੂ ਗਾਂਧੀ ਉਹਨਾਂ ਲੋਕਾਂ ਨੂੰ ਵੀ ਸੀਗਾ ਵੀ ਇਹ ਜਜ਼ਬਾਤੀ ਲੋਕ ਜਦੋਂ ਨਹੀਂ ਗੁਰਦੁਆਰਿਆਂ ਦੇ ਜਿਹੜੇ ਗੁਰਦੁਆਰਾ ਸੁਧਾਰ ਲਹਿਰ ਮੋਰਚਿਆਂ ਵੇਲੇ ਦੇਖਿਆ,
ਬਿਲਕੁਲ ਸਹੀ ਗੱਲ। ਜੀ।
ਬੱਬਰ ਅਕਾਲੀ ਲਹਿਰ ਵੇਲੇ ਦੇਖਿਆ,
ਜੀ।
ਭਗਤ Singh ਵਰਗੇ ਬੰਦਿਆਂ ਨੂੰ ਦੇਖਿਆ, ਜਲਿਆਂ ਵਾਲੇ ਬਾਗ ਦੇ ਸਾਕੇ ਤੋਂ ਬਾਅਦ ਰਿਐਕਸ਼ਨ ਜਿਹੜਾ ਹੋਇਆ ਉਹਨੂੰ ਦੇਖਿਆ,
ਜੀ।
ਕਿ ਉਹਨਾਂ ਨੂੰ ਇਹ ਡਰ ਨਾ ਪਿਆ ਹੋਊਗਾ ਵੀ ਇਹ ਲੋਕ ਜਿਹੜੇ ਇੰਨੇ ਇਮੋਸ਼ਨਲ ਆ, ਇੰਨੇ ਜਜ਼ਬਾਤੀ ਆ, ਜਿਨ੍ਹਾਂ ਨੂੰ ਦੇਸ਼ ਲਈ ਇੰਨਾ ਪਿਆਰ ਆ, ਬਾਹਰੋਂ ਆਏ ਅੰਗਰੇਜ਼ਾਂ ਨੂੰ ਕੱਢਣ ਲਈ ਆਪਣੀ ਜਾਨ ਵੀ ਦੇਣ ਤੋਂ ਡਰਦੇ ਨਹੀਂ,
ਜੀ। ਜੀ।
ਜੇ ਕਿਤੇ ਬੰਦੇ ਸਿਆਣੇ ਹੋ ਗਏ, ਜੇ ਪੋਲਿਟਿਕਸ ਵਿੱਚ ਆ ਗਏ,
ਜੀ। ਹੂੰ।
ਜੇ ਇਹਨਾਂ ਕੋਲ ਦਿਮਾਗ ਵੀ ਹੋਇਆ,
ਜੀ।
ਜੇ ਇਹਨਾਂ ਦੀ ਏਕਤਾ ਹੋਈ,
ਜੀ।
ਜੇ ਇਹ ਸਾਰੇ ਇਕੱਠੇ ਹੋਏ, ਇਹ ਇਹਨਾਂ ਦੇ ਜਾਣੀ ਸਟੇਟ ਦੀ ਤਾਕਤ ਆ ਗਈ, ਦਿਮਾਗੀ ਤੌਰ ਤੇ ਸਿਆਣੇ ਹੋਏ, ਫਿਰ ਕੀ ਸਾਡਾ ਕੀ ਬਣੂ?
ਤੇ ਪੱਤਾ ਪਲਟ ਦੇਣਗੇ ਉਹਨਾਂ ਨੂੰ। ਹਾਂ। ਹੂੰ, ਬਿਲਕੁਲ ਸਹੀ ਗੱਲ ਤੁਹਾਡੀ।
ਠੀਕ ਹੈ, ਤੇ ਉਹਨੇ ਸੋਚਿਆ ਨਾ ਹੋਊਗਾ ਭਈ ਇਹਨਾਂ ਨੂੰ ਪਾੜ ਕੇ ਕਿੱਦਾਂ ਰੱਖੀਏ।
ਬਿਲਕੁਲ ਸਹੀ ਗੱਲ। ਹੂੰ।
ਇੱਕ ਧਿਰ ਬਣਾਤੀ ਮੂਹਰੇ।
ਇੱਕ ਧਿਰ ਨਹੀਂ ਜਾਣੀ। ਤੁਸੀਂ ਕਿਤੇ ਰਾਧਾ ਸੁਆਮੀ ਬੈਠੇ ਆ,
ਜੀ।
ਕਿਤੇ ਕੋਈ ਬੈਠਾ ਆ, ਕਿਤੇ ਹੁਣ ਜਿਹੜੀ ਚਮਾਰ ਬਰਾਦਰੀ ਆ, ਜਿਹੜੀ ਸ਼ਡਿਊਲ ਕਾਸਟ ਸ਼ੂਦਰ ਬਰਾਦਰੀ ਕਹਿੰਦੇ ਆ, ਉਹਨਾਂ ਨੂੰ ਰਿਜ਼ਰਵੇਸ਼ਨ ਦੇ ਕੇ
ਜੀ।
ਇੱਕ ਪਾਸੇ ਤਾਂ ਉਹਨਾਂ ਨੂੰ ਖਾਸ ਅਧਿਕਾਰ ਦੇ ਦਿੱਤੇ ਰਿਜ਼ਰਵੇਸ਼ਨ ਦੇ,
ਜੀ।
ਠੀਕ ਹੈ, ਦੂਜੇ ਪਾਸੇ ਉਹਨਾਂ ਦੇ ਹੱਥ ਹਥਿਆਰ ਫੜਾਤਾ ਵੀ ਜੇ ਕੋਈ ਤੁਹਾਨੂੰ ਚਮਾਰ ਕਹੂਗਾ ਤਾਂ ਰਿਪੋਰਟ ਕਰ ਦਿਓ ਜਾ ਕੇ।
<laughs> ਸਹੀ ਗੱਲ ਆ।
ਠੀਕ ਹੈ, ਫਿਰ ਉਹਨਾਂ ਦੇ ਅੰਦਰ ਨਫ਼ਰਤ ਕਿੰਨੀ ਭਰੀ।
ਸਹੀ ਗੱਲ।
ਜਾਣੀ ਮੈਂ ਨਾ ਕਦੇ ਵੀ ਪੰਜਾਬ ਦਾ ਜਿਹੜਾ ਸ਼ੂਦਰ ਆ ਉਹ ਕਿਸੇ ਹਿੰਦੂ ਦੇ ਸੰਬੰਧ 'ਚ ਗੁੱਸਾ ਕੱਢਦਾ ਨਹੀਂ ਦੇਖਿਆ ਮੈਂ।
ਬਿਲਕੁਲ ਸਹੀ ਗੱਲ।
ਕਿਸੇ ਹਿੰਦੂ ਦੇ ਕਰਮਕਾਂਡ ਦੇ ਵਿਰੁੱਧ ਨਹੀਂ ਬੋਲਦਾ ਦੇਖਿਆ।
ਬਿਲਕੁਲ ਸਹੀ ਗੱਲ।
ਚਮਾਰਾਂ ਦੇ, ਚਮਾਰ ਬਰਾਦਰੀ ਨਾਲ ਸੰਬੰਧਿਤ ਜਿੰਨੇ ਗੁਰਦੁਆਰੇ ਆ ਉਹਦੇ 'ਚ 80% ਕੰਮ ਉਹ ਹੋ ਰਿਹਾ ਜਿਹੜੇ ਹਿੰਦੂ ਮੰਦਰਾਂ 'ਚ ਹੋ ਰਹੇ।
ਬਿਲਕੁਲ ਸਹੀ ਗੱਲ ਆ।
ਉਹ ਭਗਤ ਰਵਿਦਾਸ ਜੀ ਦੀ ਵੀ ਮੂਰਤੀ ਵਾਂਗੇ ਪੂਜਾ ਕਰਦੇ ਆ।
ਜੀ, ਬਿਲਕੁਲ ਸਹੀ ਗੱਲ।
ਹੁਣ ਜਦ ਕਿ ਬ੍ਰਾਹਮਣ ਨੇ ਬੜੀ ਸ਼ੈਤਾਨੀ ਨਾਲ ਭਗਤ ਰਵਿਦਾਸ ਜੀ ਨੂੰ ਆਪਣੇ ਦੇਵਤਿਆਂ ਵਰਗਾ ਹੀ ਇੱਕ ਦੇਵਤਾ ਬਣਾ ਕੇ ਪੇਸ਼ ਕੀਤਾ ਸੀ,
ਹੂੰ, ਬਿਲਕੁਲ ਸਹੀ ਗੱਲ।
ਕਿਉਂਕਿ ਉਹਦੀ ਪਹਿਲਾਂ ਤੋਂ ਉਹਦੀ ਇਹ ਪਾਲਿਸੀ ਰਹੀ ਆ ਕਿ ਜਿਹੜਾ ਬੰਦਾ ਉਹਨੂੰ ਲੱਗਦਾ ਸੀ ਨਾ ਕਿ ਇਹ ਬੰਦੇ ਨੇ ਵਿਰੋਧ ਵਿੱਚ ਖੜਾ ਹੋ ਕੇ ਨੁਕਸਾਨ ਕਰਨਾ,
ਹੂੰ।
ਹਿਟਲਰ ਦੇ ਬਾਰੇ ਕਿਹਾ ਜਾਂਦਾ ਕਿ ਜਿਹੜਾ ਉਹਨੂੰ ਬੰਦਾ ਲੱਗਦਾ ਸੀ ਨਾ ਕਿ ਆਹ ਬੰਦਾ ਮੇਰੇ ਬਰਾਬਰ ਖੜ ਸਕਦਾ,
ਹੂੰ।
ਇਹ ਬੰਦਾ ਮੇਰੇ ਕੋਲੋਂ ਮੇਰੀ ਤਾਕਤ ਖੋਹ ਸਕਦਾ,
ਜੀ।
ਆਹ ਬੰਦਾ ਸਾਡੇ ਗਰੁੱਪ ਦੇ ਵਿੱਚ ਮੇਰੇ ਵਿਰੁੱਧ ਲੋਕਾਂ ਨੂੰ ਇਕੱਠੇ ਕਰ ਸਕਦਾ, ਇਹਦੇ ਵਿੱਚ ਯੋਗਤਾ ਆ,
ਜੀ।
ਉਹ ਕਦੇ ਵੀ ਉਹਨੂੰ ਪਰੇ ਨਹੀਂ ਸੀ ਧੱਕਦਾ,
ਜੀ।
ਉਹਨੂੰ ਆਪਣੇ ਨੇੜੇ ਵਧੀਆ ਪੋਸਟ ਦੇ ਕੇ ਰੱਖਦਾ ਸੀ,
ਮਤਲਬ ਆਲੋਚਨਾ ਦੇਣ ਵਾਲੇ ਨੂੰ ਮੂਹਰੇ ਰੱਖਦਾ ਸੀਗਾ।
ਬਿਲਕੁਲ ਨੇੜੇ ਰੱਖਣਾ,
ਹੂੰ।
ਤਾਕਤ ਦੇ ਦੇਣੀ ਉਹਨੂੰ,
ਜੀ।
ਕਿਉਂਕਿ ਜਦੋਂ ਆਪ ਤਾਕਤ ਦਊਗਾ ਫਿਰ ਉਹ ਜਵਾਬ ਵੀ ਉਹਨੂੰ ਹੀ ਦਊਗਾ।
ਜੀ।
ਜਿਹਨੂੰ ਤਾਕਤ ਉਹਨਾਂ ਆਪੇ ਹੀ ਦੇ ਦਿੱਤੀ, ਜਿਹਨੂੰ ਆਪੇ ਮੋਹਰੇ ਕਰ ਦਿੱਤਾ, ਜਰਨੈਲ ਬਣਾਤਾ, ਉਹ ਦੂਜਿਆਂ ਨੂੰ ਭੜਕਾਉਣ ਜੋਗਾ ਵੀ ਨਹੀਂ ਰਹੂਗਾ।
ਹੂੰ, ਬਿਲਕੁਲ ਸਹੀ ਗੱਲ।
ਉਹ ਹਮੇਸ਼ਾ ਉਹਨੂੰ ਬਿਠਾਲ ਕੇ ਕਹੂਗਾ ਵੀ ਦੱਸ ਭਾਈ ਆਹ ਦੇਸ਼ ਦਾ ਭਲਾ ਕਰਨਾ, ਇਹ ਲੋਕ ਖਰਾਬੀ ਕਰਦੇ, ਦੱਸੋ ਕਿੱਦਾਂ ਕਰੀਏ।
ਹੂੰ।
ਹੁਣ ਜਦੋਂ ਆਪੇ ਹੀ ਉਹ ਪਾਲਿਸੀ ਬਣਾ ਕੇ ਲਿਆਊਗਾ ਫਿਰ ਲੋਕਾਂ ਨੂੰ ਭੜਕਾਊਗਾ ਵੀ ਅਤਿਆਚਾਰ ਕਰਦਾ ਉਹ।
ਨਾ, ਬਿਲਕੁਲ ਨਹੀਂ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ ਠੀਕ ਗੱਲ।
ਠੀਕ ਹੈ, ਹੁਣ ਬ੍ਰਾਹਮਣ ਨੇ ਵੀ ਕਿਸੇ ਵੀ ਵਿਰੋਧ ਕਰਨੇ ਵਾਲੇ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਅਗਲਾ ਪੰਜਵਾਂ ਵੇਦ ਦੱਸਦਾ ਆ,
ਹੂੰ।
ਗੁਰੂ ਨਾਨਕ ਦੇਵ ਜੀ ਨੂੰ ਪੰਜਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੂੰ, ਗੁਰੂ ਗੋਬਿੰਦ Singh ਨੂੰ ਉਹ ਆਪਣੇ ਵਿਸ਼ਨੂੰ ਦੇ ਅਵਤਾਰ ਦੱਸਦਾ ਆ।
ਹੂੰ।
ਉਹਨੂੰ ਇਹ ਨਹੀਂ, ਇਹ ਕਹਿਣ 'ਚ ਝਿਜਕ ਨਹੀਂ ਹੈਗੀ ਵੀ ਇਹ ਤਾਂ ਨਿਕੰਮੇ ਸੀ ਬੰਦੇ, ਇੱਦਾਂ ਨਹੀਂ ਕਹਿੰਦਾ ਉਹ।
ਹੂੰ।
ਇਦਾਂ ਹੀ ਉਹਨੇ ਭਗਤ ਰਵਿਦਾਸ ਨੂੰ, ਉਹਨੇ ਬਹੁਤ ਥਾਂ ਤੇ ਬਾਹਮਣ ਨੇ ਆਪ ਕਹਾਣੀਆਂ ਲਿਖ ਕੇ ਆਪਣੇ ਰੱਬ ਦੀ ਬੇਇੱਜ਼ਤੀ ਕਰਵਾ ਲਈ ਤੇ ਭਗਤ ਰਵਿਦਾਸ ਜੀ ਦੀ ਇੱਜ਼ਤ ਬਣਾ ਦਿੱਤੀ।
ਬਿਲਕੁਲ ਠੀਕ ਗੱਲ। ਹੂੰ।
ਉੱਥੇ ਉਹਨੂੰ ਬੇਇੱਜ਼ਤੀ ਨਹੀਂ ਮਹਿਸੂਸ ਹੋਈ, ਉਹਨੂੰ ਪਤਾ ਆ ਵੀ ਇਦਾਂ ਕਰਨੇ ਨਾਲ ਜਿਹੜੇ ਭਗਤ ਰਵਿਦਾਸ ਨੂੰ ਮੰਨਣੇ ਵਾਲੇ ਆ ਨਾ, ਉਹ ਮੇਰੇ ਦੇਵਤੇ ਦੀ ਜਗ੍ਹਾ ਭਗਤ ਰਵਿਦਾਸ ਨੂੰ ਦੇਵਤਾ ਮੰਨਣਗੇ,
ਹੂੰ। ਹੂੰ।
ਪਰ ਉੱਥੇ ਵੀ ਪਾਲਿਸੀ ਮੇਰੀ ਚੱਲੂਗੀ।
ਜੀ ਭਾਜੀ।
ਹੁਣ ਉਹ ਕਹਿੰਦਾ ਸੀ ਵੀ ਗੰਗਾ ਦੇ ਵਿੱਚ ਜਿਹੜਾ ਬੰਦਾ ਵਧੀਆ ਭਗਤ ਆ ਨਾ,
ਹੂੰ।
ਉਹਦਾ ਠਾਕੁਰ ਜਿਹੜਾ ਆ ਗੰਗਾ ਵਿੱਚ ਤਰ ਜਾਂਦਾ।
ਜੀ, ਬਿਲਕੁਲ ਠੀਕ ਗੱਲ ਹੈ।
ਹੁਣ ਚਾਹੀਦਾ ਤਾਂ ਇਹ ਸੀ, ਉਹ ਕਹਿੰਦਾ ਆਪਣੇ ਜੇ ਕਹਾਣੀ ਆਪ ਲਿਖਣ ਲੱਗਾ, ਉਹ ਕਹਿੰਦਾ ਦੇਖੋ ਜੀ ਸਾਡੇ ਬਾਹਮਣਾਂ ਦੇ ਤਰ ਗਏ, ਭਗਤ ਰਵਿਦਾਸ ਜੀ ਦਾ ਡੁੱਬ ਗਿਆ।
ਹੂੰ।
ਪਰ ਨਹੀਂ, ਉਹਨੇ ਆਪਣਾ ਡੁਬੋ ਲਿਆ, ਭਗਤ ਰਵਿਦਾਸ ਜੀ ਦਾ ਤਾਰ ਦਿੱਤਾ।
ਹੂੰ।
ਹੁਣ ਕੀ ਹੋ ਗਿਆ? ਹੁਣ ਜਿਹੜਾ 30-35 ਕਰੋੜ ਹਿੰਦੂ ਆ ਇੰਡੀਆ ਦਾ,
ਜੀ।
ਉਹ ਜਿੱਥੇ ਬਾਹਮਣ ਚਾਹੁੰਦਾ ਉੱਥੇ ਪੱਥਰ ਤਾਰਦਾ ਜਾ ਕੇ ਉਹ।
<laughs> ਸਹੀ ਗੱਲ ਹੈ।
ਅੱਛਾ, ਉੱਥੇ ਦੁਕਾਨ ਕੌਣ ਲਾ ਕੇ ਬੈਠਾ ਆ?
ਸਹੀ। ਹਾਂ।
ਉੱਥੇ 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 ਕੋਈ ਚਮਾਰ ਬਰਾਦਰੀ ਦਾ ਬੰਦਾ ਨਹੀਂ ਪੁਜਾਰੀ ਬਣ ਕੇ ਬੈਠਾ ਆ।
ਹਾਂ।
ਜਿਹੜਾ ਬਿਜ਼ਨਸ ਹੈ ਉਹ ਸਾਰਾ ਬਾਹਮਣ ਦਾ ਹੈ ਉੱਥੇ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ, ਹੁਣ ਇਦਾਂ ਤਾਂ ਮੈਂ ਗੱਲ ਕਰਦਾ ਵੀ ਉਹ ਜਿਹੜੇ ਘੱਟੋ ਘੱਟ ਜਿਹੜਾ Punjab ਦਾ ਕਮਿਊਨਿਸਟ ਆ ਨਾ, ਮੈਨੂੰ ਨਹੀਂ ਕੋਈ ਬੰਦਾ ਇਦਾਂ ਕਨਵਿੰਸ ਕਰਨੇ ਵਾਲਾ ਮਿਲਿਆ ਜਿਹਨੂੰ ਪਤਾ ਹੋਵੇ, ਜਿਹਦਾ ਕੋਈ ਲਾਈਫ ਸਟਾਈਲ ਹੋਵੇ, ਜਿਹਦਾ ਬਸ ਇੱਕ ਇੱਧਰੋਂ ਇੱਧਰੋਂ ਇੱਥੇ New Zealand ਦੇ ਵਿੱਚ ਕਦੇ ਭਗਤ Singh ਦੇ ਨਾਂ ਤੇ ਕੋਈ ਟਰਸਟ ਬਣਾਉਂਦਾ, ਕਦੇ ਕੁਛ।
ਬਿਲਕੁਲ ਠੀਕ ਗੱਲ।
ਜਾਣੀ ਜਦੋਂ ਨਾ ਉਹਨਾਂ ਨਾਲ 10 ਮਿੰਟ ਗੱਲ ਕਰਕੇ ਦੇਖਦੇ ਆ, ਜਾਂ ਕਿਸੇ ਜਾਤ ਦੇ ਇਨਫੀਰੀਅਰਿਟੀ ਕੰਪਲੈਕਸ ਕਰਕੇ ਮਾਰੇ ਹੋਏ ਆ,
ਹੂੰ।
ਜਾਂ ਜ਼ਿੰਮੇਵਾਰੀ ਤੋਂ ਭਗੌੜੇ ਆ, ਕੁਛ ਕਰਨਾ ਨਹੀਂ ਚਾਹੁੰਦੇ।
ਹੂੰ।
ਅਸੀਂ ਛੋਟੇ ਹੁੰਦੇ ਵੀ ਦੇਖਦੇ ਸੀ, ਜਿਨ੍ਹਾਂ ਨੂੰ ਇਦਾਂ ਕਹਿੰਦੇ ਸੀ ਨਾ ਵੀ ਕਾਮਰੇਡ ਆ ਇਦਾਂ,
ਹੂੰ।
ਉਹ ਕੀ ਹੁੰਦਾ ਸੀ ਵੀ ਸਾਰਾ ਦਿਨ ਕੋਈ ਕੰਮ ਨਹੀਂ,
ਹੂੰ।
ਪਿੰਡ 'ਚ ਪੁਲਿਸ ਕਿਤੇ ਵੀ ਆਈ ਆ ਕੁਛ ਤਾਂ ਮੋਹਰੇ ਉਹ ਹੁੰਦਾ ਸੀ ਬੰਦਾ,
ਜੀ।
ਸਿਗਰਟ ਪੀਣੀ ਆ, ਸ਼ਰਾਬ ਪੀਣੀ ਆ, ਤਾਸ਼ ਖੇਲ ਲੈਣੀ ਆ,
ਹਾਂ।
ਕਦੇ ਉਹਦੇ ਨਾਲ ਕਚਹਿਰੀਆਂ ਜਾ ਕੇ ਉਹਦੇ ਕੋਲੋਂ ਰੋਟੀ ਖਾ ਲਈ, ਕਦੇ ਉਹਦੇ ਨਾਲ ਜਾ ਕੇ ਖਾ ਲਈ।
<laughs> ਸਹੀ ਗੱਲ ਆ।
ਮਤਲਬ ਜੇ ਤੁਸੀਂ ਉਹਨਾਂ ਨੂੰ ਪੁੱਛੋ ਵੀ ਜਿਹੜੀ ਗੱਲ ਤੁਸੀਂ, ਜਿਹੜਾ ਲਾਈਫ ਸਟਾਈਲ ਤੁਸੀਂ ਕਹਿ ਰਹੇ ਆ, ਜੇ ਉਹ ਲਾਗੂ ਕਰਨਾ ਹੋਵੇ Punjab 'ਚ,
ਹਾਂ।
ਜੇ ਇੱਕ ਪਿੰਡ ਵਸਾਉਣਾ ਹੋਵੇ, ਕਿੱਦਾਂ ਦਾ ਹੋਊਗਾ?
ਹਾਂ।
ਤੁਸੀਂ ਵੀ ਜਿਹੜੀ ਵਿਚਾਰਧਾਰਾ ਲੈ ਕੇ ਬੈਠੇ ਆ, ਜਿਹੜੇ ਤੁਹਾਨੂੰ ਗਾਈਡ ਕਰਨੇ ਵਾਲੇ ਆ, ਜਿਹੜੇ ਤੁਹਾਡੇ ਆਗੂ, ਉਹਨਾਂ ਨਾਲ ਬੈਠ ਕੇ ਗੱਲ ਕਰੋ ਵੀ ਭਾਈ ਜੇ ਅਸੀਂ ਵਿਆਹ ਕਰਾਉਣਾ ਹੋਵੇ ਉਹ ਕਿੱਦਾਂ ਕਰਾਈਏ, ਕਿੱਥੇ ਕਰਾਈਏ,
ਹਾਂ। ਹਾਂ, ਸਹੀ ਗੱਲ।
ਤਾਂ ਕਿ ਤੁਹਾਡਾ ਇੱਕ ਸਮਾਜ ਸਿਰਜਿਆ ਜਾਵੇ। ਉਹਨਾਂ ਕੁੜੀਆਂ ਨੂੰ ਮਿਲੋ, ਉਹਨਾਂ ਨਾਲ ਅਪਰੋਚ ਕਰੋ, ਬੱਚੇ ਤੁਹਾਡੇ ਇਦਾਂ। ਜੇ ਹੁਣ ਤੁਹਾਡੀ ਵਾਈਫ ਕਿਸੇ ਹਿੰਦੂ ਜਾਂ ਸਿੱਖ ਪਰਿਵਾਰ ਚੋਂ ਹੋਈ,
ਹਾਂ।
ਹੁਣ ਅਗਲੀ ਨੇ ਗਲ 'ਚ ਗੂਠਾ ਦੇ ਕੇ ਤੁਹਾਨੂੰ ਤੋਰ ਲੈਣਾ ਵੀ ਚੱਲ ਉੱਥੇ ਮੇਰੀ ਭੈਣ ਦਾ ਵਿਆਹ ਆ।
<laughs> ਸਹੀ ਗੱਲ ਹੈ।
ਹੁਣ ਉੱਥੇ ਤੁਸੀਂ ਮੱਥਾ ਨਹੀਂ ਟੇਕੂਗੇ ਜਾਂ ਨਾਲੇ ਤੁਸੀਂ ਬਾਹਰ ਗੱਲਾਂ ਐਡੇ ਐਡੇ ਆਰਟੀਕਲ ਲਿਖਦੇ ਹੋਣਾ,
ਹਾਂ।
ਅਗਲੇ ਨੇ ਕਹਿਣਾ ਬਾਲਟੀ ਲੈ ਕੇ ਲੰਗਰ 'ਚ ਦਾਲ ਵਰਤਾਉਣ ਲੱਗਾ ਸੀ ਇਹ ਤਾਂ।
<laughs> ਸਹੀ ਗੱਲ ਹੈ।
ਠੀਕ ਹੈ, ਇਸ ਕਰਕੇ ਉਹ ਚੀਜ਼ਾਂ ਕੁਛ ਗੱਲਾਂ ਮੈਨੂੰ ਲੱਗਦਾ ਹੁੰਦਾ ਵੀ ਪ੍ਰੈਕਟੀਕਲ ਨਹੀਂ ਹੈਗੀਆਂ। ਜੇ ਅਸੀਂ ਇੱਦਾਂ ਕਹਿੰਦੇ ਆ, ਠੀਕ ਆ, ਉਹ ਜਿਹੜਾ ਛੌੜਾ ਆ, ਜਿਹੜਾ ਪੁਜਾਰੀ ਦਾ ਕੰਮ ਆ,
ਹਾਂ ਹਾਂ ਹਾਂ।
Punjab ਦੇ ਵਿੱਚ ਤਾਂ ਗੁਰੂ ਸਾਹਿਬ ਨੇ ਬਹੁਤ ਵਧੀਆ ਮੈਸੇਜ ਜਿਹੜਾ ਜਦੋਂ ਉਹਨੇ ਜਿਹੜਾ ਪੁਜਾਰੀ ਚਾਹੇ ਹਿੰਦੂ ਧਰਮ ਦਾ ਸੀ, ਚਾਹੇ ਉਹ ਯੋਗੀ ਸੀਗਾ, ਚਾਹੇ ਬੋਧੀ ਸੀ, ਚਾਹੇ ਜੈਨੀ ਸੀ, ਚਾਹੇ ਹਿੰਦੂ ਸੀ,
ਹੂੰ ਹੂੰ
ਠੀਕ ਹੈ, ਜਿਹੜਾ ਕਰਮਕਾਂਡ ਕਰਦਾ ਸੀ ਉਹਨੂੰ ਝੰਜੋੜ ਕੇ ਇਹੀ ਕਿਹਾ ਸੀ ਵੀ ਭਾਈ ਨਹੀਂ, ਸਾਰੇ ਬੰਦੇ ਰੱਬ ਦੇ ਆ। ਹਾਂ ਠੀਕ ਹੈ, ਹੁਣ ਗੁਰੂ ਸਾਹਿਬ ਦੇ ਨਾਂ ਤੇ ਇੱਦਾਂ ਦਾ ਇੱਕ ਧਰਮ ਖੜਾ ਹੋ ਗਿਆ, ਉੱਦਾਂ ਦੀ ਇੱਕ ਸੰਸਥਾ ਖੜੀ ਹੋ ਗਈ।
ਹੂੰ, ਬਿਲਕੁਲ।
ਅਗਲੇ ਗੰਗਾ ਚੜਾਉਂਦੇ ਸੀ, ਸਾਡੇ ਵਾਲੇ ਸਰੋਵਰਾਂ ਚੜਾਉਣ ਲੱਗ ਪਏ।
ਹੂੰ, ਬਿਲਕੁਲ ਸਹੀ ਗੱਲ।
ਹੁਣ ਜਿਹੜਾ ਜਦੋਂ ਸੈਕਟਿਜ਼ਮ ਦੀ ਗੱਲ ਕਰਦੇ ਆ, ਜਦੋਂ ਉਹ ਜਨੂਨ ਦੀ ਗੱਲ ਕਰਦੇ ਆ, ਕਿਸੇ ਨੂੰ ਉਸ ਧਰਮ ਦੇ ਨਾਂ ਤੇ ਆ, ਕਿਸੇ ਨੂੰ ਇਹਦੇ ਨਾਂ ਤੇ, ਇੱਦਾਂ ਹੀ ਹੁਣ ਕਿਸੇ ਨੂੰ ਕਮਿਊਨਿਜ਼ਮ ਦੇ ਨਾਂ ਤੇ ਆ।
ਕੰਮ ਤਾਂ ਸਾਰਾ ਸੇਮ ਹੀ ਹੁੰਦਾ। ਹੂੰ।